ਇਹਨਾਂ ਤਸਵੀਰਾਂ ਨੂੰ ਦੇਖ ਕੇ ਸ਼ਾਇਦ ਇੱਕ ਵਾਰ ਤੁਸੀਂ ਵੀ ਫਕਰ ਨਾਲ ਆਪਣਾ ਸੀਨਾ ਚੌੜਾ ਕਰ ਲੈਣਾ, ਜਾਂ ਇਹ ਤਸਵੀਰਾਂ ਉਹਨਾਂ ਲੋਕਾਂ ਲਈ ਜ਼ਰੂਰ ਸਬਕ ਬਣਨਗੀਆਂ ਜਿਹੜੇ ਲੋਕ ਇਹ ਸੋਚਦੇ ਪਏ ਹੈ ਕਿ ਸਾਡੀ ਕਿਸਮਤ ਹੀ ਮਾੜੀ ਹੈ। ਬਟਾਲਾ ਦੀਆਂ ਸੜਕਾਂ ਤੇ ਪੂਨਮ ਨੇੜਲੇ ਪਿੰਡਾਂ 'ਚ ਛੋਟੇ ਬੱਚੇ ਲੈ ਕੇ ਰਿਕਸ਼ਾ ਤੇ ਸਕੂਲ ਛੱਡਦੀ ਹੈ ਅਤੇ ਇਹ ਔਰਤ ਇੱਕ ਵੱਖਰੀ ਪਹਿਚਾਣ ਬਣਾ ਕੇ ਰੱਖਦੀ ਹੈ। ਪੂਨਮ ਦਾ ਕਹਿਣਾ ਹੈ ਕਿ ਉਸ ਦਾ ਪਤੀ ਵੀ ਸਕੂਲ ਵੈਨ ਚਲਾਉਂਦਾ ਏ, ਜਦਕਿ ਗੱਡੀ ਦੀਆਂ ਕਿਸ਼ਤਾਂ ਅਤੇ ਘਰ ਦਾ ਖਰਚ, ਆਪਣੇ ਬੱਚਿਆਂ ਦੀਆਂ ਸਿੱਖਿਆ ਅਤੇ ਹੋਰਨਾਂ ਖਰਚ ਨੂੰ ਦੇਖਦੇ ਹੋਏ ਉਸਨੇ ਇਹ ਬੀੜਾ ਚੁੱਕਿਆ ਕਿ ਉਹ ਆਪਣੇ ਪਤੀ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰੇਗੀ।
ਭਾਜੀ, ਉਹ ਗੱਡੀ ਪਹਿਲਾਂ ਜਿਹੜੀ ਸਾਡੇ ਕੋਲ ਪਹਿਲੀ ਗੱਡੀ ਵੀ ਸੀ, ਉਹ ਵੀ ਕਿਸ਼ਤਾਂ 'ਤੇ ਸੀ। ਦੂਸਰੀ ਹੁਣ ਜਿਹੜੀ ਲਈ, ਇਹ ਵੀ ਕਿਸ਼ਤਾਂ 'ਤੇ ਸੀ। ਫਿਰ ਸਾਨੂੰ ਕਿਸ਼ਤ ਕੱਢਣੀ ਬਹੁਤ ਔਖੀ ਹੁੰਦੀ ਸੀ। ਇਸ ਕਰਕੇ ਫਿਰ ਨਾਲ ਇਹ ਵੀ ਡਰਾਈਵਰੀ ਕਰਦੇ, ਫਿਰ ਇਹ ਕਹਿੰਦੇ ਚਲੋ ਤੁਸੀਂ ਵੀ ਜਾਚ ਸਿੱਖ ਲਓ। ਮੋਪੜ ਦੀ ਮੈਨੂੰ ਪਹਿਲਾਂ ਜਾਚ ਸੀ, ਫਿਰ ਮੈਂ ਦੋ ਚਾਰ ਦਿਨ ਲਾਏ ਅਤੇ ਚਲੋ ਨਾਲ ਜਾਚ ਸਿੱਖ ਲਈ ਜੀ।
ਲੱਗਦਾ ਕਿ ਨਹੀਂ?
ਨਹੀਂ, ਹੁਣ ਦੋ ਚਾਰ ਮਹੀਨੇ ਹੋ ਗਏ ਚਲਾਉਂਦਿਆਂ, ਹੁਣ ਤਾਂ ਨਹੀਂ ਲੱਗਦਾ ਹੈਗਾ।
ਪਹਿਲਾਂ ਲੱਗਦਾ ਸੀ?
ਨਹੀਂ, ਪਹਿਲਾਂ ਵੀ ਮੈਂ ਮੋਪੜ ਚਲਾਉਂਦੀ ਸੀ।
ਅੱਛਾ ਜੀ।
ਹਾਂਜੀ, ਮੋਪੜ ਵਾਲਾ ਸਭ ਜੀ।
ਜਾਂਚ ਸਿਖਾਉਣ 'ਚ ਕਿੰਨ
ਥੋੜ੍ਹੀ ਇਹਨਾਂ ਦੀ ਸਪੋਰਟ ਹੋ ਗਈ ਨਾਲ, ਤਾਂ ਕਰਕੇ ਥੋੜ੍ਹਾ ਫਿਰ ਨਾਲ ਆਸਰਾ ਜਿਹਾ ਹੋ ਗਿਆ। ਇਕੱਲਾ ਜਾਣਾ ਤਾਂ ਕੁਝ ਨਹੀਂ ਕਰ ਸਕਦਾ ਹੈਗਾ, ਇਕੱਲਾ ਥੋੜ੍ਹਾ ਝਾਕਾ ਲੱਗਦਾ। ਹੁਣ ਇਹ ਥੋੜ੍ਹੀ ਸਪੋਰਟ ਕਰ ਦਿੰਦੇ ਮੈਨੂੰ, ਇਸ ਕਰਕੇ ਥੋੜ੍ਹਾ ਹੋ ਜਾਂਦਾ ਜੀ, ਵਧੀਆ ਲੱਗਦਾ ਹੁਣ।
ਇੱਕ ਤੁਸੀਂ ਉਹ ਸਕੂਲ ਦੇ ਬੱਚੇ ਵੀ ਛੱਡਣ ਜਾਣਾ, ਦੂਸਰਾ ਆਪਣੇ ਬੱਚੇ ਵੀ ਤਿਆਰ ਕਰਕੇ ਸਕੂਲ ਛੱਡਣੇ, ਤਾਂ ਫਿਰ ਕਿੱਦਾਂ ਮੈਨੇਜ ਕਰਦੇ ਤੁਸੀਂ ਉਹਨੂੰ?
ਹਾਂਜੀ। ਮੈਂ ਨਹੀਂ ਜੀ ਭਾਜੀ, ਥੋੜ੍ਹਾ ਸਵਖਤੇ ਉੱਠ ਜਾਂਦੀ ਜੇ, ਫਿਰ ਬੱਚਿਆਂ ਨੂੰ ਨਾਲ ਤਿਆਰ ਕਰ ਲੈਂਦੀ ਹਾਂ। ਫਿਰ ਜਦੋਂ ਇਹੀ ਚੱਲ ਜਾਈਦਾ, ਬੱਚਿਆਂ ਨੂੰ ਨਾਲ ਤਿਆਰ ਕਰਕੇ ਨਾਲੇ ਲੈ ਜਾਈਦਾ ਵਾ ਅਤੇ ਬਾਅਦ 'ਚ ਆਪਣਾ ਬਾਕੀ ਘਰ ਦਾ ਆ ਕੇ ਬਾਅਦ 'ਚ ਕਰ ਲਈਦਾ ਜੀ।
ਫਿਰ ਉਹਨਾਂ ਨੂੰ ਲਿਆਉਣਾ ਵੀ ਹੁੰਦਾ ਸਕੂਲੋਂ, ਜਿਹੜੇ ਜਿਹੜੇ ਦੂਜੇ ਬੱਚੇ ਉਹਨਾਂ ਨੂੰ ਵੀ ਛੱਡਣਾ ਹੁੰਦਾ ਘਰ ਘਰ, ਉਹਨੂੰ ਫਿਰ ਕਿਸ ਤਰ੍ਹਾਂ ਕਰਦੇ ਤੁਸੀਂ?
ਹਾਂਜੀ, ਬਾਅਦ 'ਚ ਫਿਰ ਲਿਆਉਣਾ ਵੀ ਹੁੰਦਾ। ਹਾਂਜੀ। ਉਹਨਾਂ ਨੂੰ ਫਿਰ ਘਰ ਘਰ ਬੱਚਿਆਂ ਨੂੰ ਛੱਡ ਕੇ ਆ ਕੇ ਫਿਰ ਆਪਣੇ ਬੱਚਿਆਂ ਨੂੰ ਬਾਅਦ 'ਚ ਆ ਕੇ ਫਿਰ ਰੋਟੀ ਪਾਣੀ ਦੇ ਲਈਦਾ ਜੀ ਫਿਰ।
ਜਾਂ ਕੋਈ ਕਿਸੇ ਨੇ ਤੁਹਾਨੂੰ
ਨਹੀਂ ਭਾਜੀ, ਅਜੇ ਤੱਕ ਤਾਂ ਕਿਸੇ ਨੇ ਨਹੀਂ ਮਾੜਾ ਬੋਲਿਆ ਹੈਗਾ, ਪਰ ਸੋਚ ਆਪੋ ਆਪਣੀ। ਜਦੋਂ ਅਸੀਂ ਬਾਹਰ ਸਟੇਟਾਂ 'ਤੇ ਦੂਸਰੀਆਂ 'ਤੇ ਜਾਈਦਾ ਵਾ, ਬਾਹਰ ਵੀ ਵੇਖੀਦਾ ਲੇਡੀਜ਼ ਪੈਟਰੋਲ ਪੰਪਾਂ 'ਤੇ ਲੱਗੀਆਂ ਹੁੰਦੀਆਂ, ਡਰਾਈਵਰੀ ਕਰਦੀਆਂ ਹੁੰਦੀਆਂ ਵਾ। ਇਹ ਸਾਡੀ ਸੋਚ ਵਾ, ਜਿੱਦਾਂ ਦੀ ਅਸੀਂ ਕਰ ਲਾਂਗੇ ਉੱਦਾਂ ਦੀ ਹੋ ਜੂਗੀ।
ਜੋ ਚਲਾਉਂਦੀ ਉਸ ਤਰ੍ਹਾਂ ਮਤਲਬ?
ਹਾਂਜੀ, ਨਹੀਂ ਭਾਜੀ, ਅੰਮ੍ਰਿਤਸਰ 'ਚ ਵੀ ਬਹੁਤ ਲੇਡੀਜ਼ ਚਲਾਉਣ ਡੀਆਂ ਜੀ।
ਅੱਛਾ ਜੀ।
ਹਾਂਜੀ।
ਉੱਥੋਂ ਵੇਖ ਕੇ ਤੁਹਾਨੂੰ ਲੱਗਾ ਵੀ ਮੈਂ ਵੀ ਚਲਾ ਸਕਦੀ?
ਹਾਂਜੀ, ਥੋੜ੍ਹਾ ਘਰ ਦੀਆਂ ਮਜਬੂਰੀਆਂ ਵੀ, ਫਿਰ ਬੱਚਿਆਂ ਦਾ ਵੀ ਖਰਚਾ ਕੱਢਣਾ ਔਖਾ ਹੋਣ ਡਿਆ ਸੀ, ਕਿਸ਼ਤਾਂ ਵੀ ਕੱਢਣੀਆਂ ਸਾਨੂੰ ਔਖੀਆਂ ਹੋਣ ਡੀਆਂ ਸੀ ਦੋਵਾਂ ਗੱਡੀਆਂ ਦੀਆਂ। ਫਿਰ ਜਿਹੜਾ ਥੋੜ੍ਹਾ ਲੋਕਡਾਊਨ ਨੇ ਵੀ ਮਾਰ ਦਿੱਤਾ, ਘਰ ਦੀ ਮਜਬੂਰੀ ਦਾ ਕਰਕੇ ਫਿਰ ਕਰਨਾ ਪੈਂਦਾ ਜੀ।
ਮਿਹਨਤ ਵਾਸਤੇ ਕੋਈ ਸ਼ਰਮ ਨਹੀਂ ਹੈ।
ਹਾਂਜੀ, ਮਿਹਨਤ ਵਾਸਤੇ ਕੋਈ ਸ਼ਰਮ ਨਹੀਂ ਆ।
ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈਂਦੇ ਤੁਸੀਂ ਬੱਚੇ?
ਬੱਚੇ ਮੇਰੇ ਮਲਕਪੁਰ ਦੇ ਜੇ ਅਤੇ ਲੌਂਗੋਵਾਲ ਦੇ ਜੇ।
ਕਿੰਨੇ ਬੱਚੇ ਲੈ ਕੇ ਜਾਂਦੇ ਤੁਸੀਂ ਫਿਰ?
ਬੱਚੇ ਅੱਠ ਜੀ ਮੇਰੇ ਕੋਲ।
ਤੰਗ ਵਗੈਰਾ ਵੀ ਕਰਦੇ ਹੋਣਗੇ ਤੁਹਾਨੂੰ, ਰਸਤੇ 'ਚ ਖਿਆਲ ਵੀ ਰੱਖਣਾ ਪੈਂਦਾ ਉਹਨਾਂ ਦਾ ਬੱਚਿਆਂ ਦਾ?
ਹਾਂਜੀ, ਰੱਖਣਾ ਪੈਂਦਾ ਜੀ।
ਫਿਰ ਉਹ ਕਿੱਦਾਂ ਮੈਨੇਜ ਕਰਦੇ ਤੁਸੀਂ ਉਹਨਾਂ ਨੂੰ?
ਕਿ ਮ- ਮੌਕੇ ਬੱਚੇ ਸ਼ੈਤਾਨੀ ਕਰਦੇ, ਕਿ ਮੌਕੇ ਕਹਿ ਦਿੰਦੇ ਆਂਟੀ ਇੱਥੇ ਰੁਕੋ, ਇੱਥੇ ਰੁਕੋ, ਅਸੀਂ ਆਹ ਚੀਜ਼ ਲੈਣੀ ਆ। ਫਿਰ ਬੱਚਿਆਂ ਦਾ ਵੇਖਣਾ ਪੈਂਦਾ ਥੋੜ੍ਹਾ ਆਪਣੇ, ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਦਾ ਖਿਆਲ ਰੱਖਦੇ ਫਿਰ ਉਸੇ ਤਰ੍ਹਾਂ ਉਹਨਾਂ ਬੱਚਿਆਂ ਦਾ ਵੀ ਰੱਖਣਾ ਪੈਂਦਾ ਜੀ। ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਜੇ ਵੀ ਆਪਣੇ ਨਾਲ ਦੇ ਦੇ ਨਾਲ ਸਾਥ ਦੇਣ, ਮੋਢੇ ਨਾਲ ਮੋਢਾ ਜੋੜ ਕੇ ਚੱਲੋ ਤੇ ਕੋਈ ਮੁਸ- ਮੁਸੀਬਤ ਵੀ ਨਹੀਂ ਸਾਡੇ ਜੀਵਨ 'ਚ ਹੈਗੀ। ਜੇ ਆਪ ਹੀ ਢਿੱਲ ਕਰ ਜਾਂਗੇ ਤੇ ਫਿਰ ਸਾਡੇ ਜੀਵਨ 'ਚ ਆਪੇ ਢਿੱਲਾਂ ਹੋਣਗੀਆਂ।
ਕੀ ਨਾਮ ਭਾਈ?
ਮੇਰਾ ਨਾਂ ਜਿੰਦਰ ਮਸੀਹ। ਗੱਡੀ ਸਰ ਕਿਸ਼ਤ ਕੁਸ਼ਤ ਕੱਢਣੀ ਔਖੀ ਹੋ ਜਾਂਦੀ ਫਿਰ ਫਿਰ ਡਰਾਈਵਰ ਵੀ ਦਸ ਹਜ਼ਾਰ ਮੰਗਣ ਡਿਆ ਸੀ ਅਤੇ ਇਹਦਾ ਵੀ ਦਸ ਹਜ਼ਾਰ ਜਾਣ ਡਿਆ ਸੀ ਕਿਸ਼ਤ ਦਾ।
ਹਾਂਜੀ।
ਅਤੇ ਦੂਸਰੀ ਗੱਡੀ ਵੀ ਥੋੜ੍ਹੀ ਕਿਸ਼ਤਾਂ 'ਤੇ ਸੀ, ਉਹਦੀ ਵੀ ਲੈਣ ਵਾਲੇ ਸੀ, ਲੋਨ ਲਾਉਣ ਵਾਲਾ ਸੀ। ਅਤੇ ਇਸ ਕਰਕੇ ਹੀ ਫਿਰ ਇਹਨਾਂ ਨੂੰ ਨਾਲ ਜੋੜ ਲਿਆ ਕਿ ਚਲੋ ਤੁਸੀਂ ਨਾਲ ਹੈਲਪ ਕਰਾਈ ਜਾਓ ਸਾਡੇ। ਈ ਰਿਕਸ਼ਾ ਲੈ ਲਿਆ, ਈ ਰਿਕਸ਼ੇ ਦੇ ਨਾਲ ਫਿਰ ਇਹਨਾਂ ਨੂੰ ਵੀ ਨਾਲ ਲੈ ਲਿਆ, ਇਹਨਾਂ ਨੂੰ ਜਾਂਚ ਜੂਚ ਸਿਖਾਈ ਅਤੇ ਫਿਰ ਇਹ ਵੀ ਚਲ ਨਾਲ ਚਲਾਉਣ ਲੱਗ ਪਏ, ਸਾਥ ਦੇਣ ਲੱਗ ਪਏ ਪੂਰਾ। ਹਾਂਜੀ।
ਸਵੇਰੇ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਸਕੂਲ ਦੇ, ਆਪਣੇ ਬੱਚੇ ਇੱਕ ਸਕੂਲ ਭੇਜਣੇ ਹੁੰਦੇ ਅੱਗੋਂ?
ਪਹਿਲੇ ਇਹਨਾਂ ਨੂੰ ਜਲਦੀ ਉਠਾ ਲਈਦਾ ਜੇ, ਬੱਚਿਆਂ ਨੂੰ ਵੀ ਇਹਨਾਂ ਨੂੰ ਪਹਿਲਾਂ ਤਿਆਰ ਕਰ ਲਈਦਾ ਜੇ, ਫਿਰ ਗੱਡੀ ਕੱਢ ਕੇ ਤੁਰ ਪਈਦਾ ਜੇ ਲੈ ਕੇ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਡਰਾਈਵਰੀ ਕਰਦਾ ਜੇ, ਮੇਰੇ ਤੋਂ ਮਹਿੰਦਰਾ ਗੱਡੀ ਆ।
ਤੁਸੀਂ ਵੀ ਇਹ ਸਕੂਲ ਦੇ?
ਹਾਂਜੀ, ਮੈਂ ਵੀ ਸਕੂਲ ਦੇ ਲਾਏ ਜੀ।
ਫਿਰ ਉਹ ਜਦੋਂ ਬੱਚੇ ਲੈ ਕੇ ਆਉਂਦੇ, ਫਿਰ ਘਰ ਦਾ?
ਘਰ ਦਾ ਵੀ ਨਾਲ ਮੱਝ ਰੱਖੀ ਜੇ, ਡੰਗਰ ਦੋ ਰੱਖੇ ਨੇ, ਉਹਨਾਂ ਦਾ ਵੀ ਮੈਂ ਹੀ ਕੰਮ ਕਰਦਾ ਸੀ।
ਉਹ ਕੌਣ ਵੇਖਦਾ?
ਪੱਠੇ ਪੁੱਠੇ ਪਾਈ ਦੇ, ਕੁਤਰ ਕੇ ਪਾਈ ਦੇ ਪੱਠੇ ਪੁੱਠੇ ਲਿਆ ਕੇ ਬਾਹਰੋਂ। ਅਤੇ ਨਾਲ ਫਿਰ ਟੇਲਰ ਦਾ ਕੰਮ ਵੀ ਰੱਖਿਆ ਜੇ।
ਤੁਹਾਡੇ ਤੋਂ ਬਾਅਦ ਤੁਹਾਡੀ ਵਾਈਫ? ਹਾਂਜੀ।
ਟਾਈਮ ਕੱਢ ਕੇ ਟੇਲਰ ਦਾ ਕੰਮ ਵੀ ਕਰੀਦਾ ਜੇ।
ਮਤਲਬ ਵਾਈਫ ਤੁਹਾਡੀ ਸਕੂਲ ਗੱਡੀ ਵੀ ਚਲਾਉਂਦੀ ਤੇ ਮਤਲਬ ਘਰ ਵੀ ਮਤਲਬ।
ਘਰ ਦਾ ਵੀ ਸਾਂਭਦੇ ਨੇ ਸਾਰਾ ਹੀ, ਬੱਚਿਆਂ ਦਾ ਵੀ ਦੇਖਭਾਲ ਕਰਦੇ ਨੇ, ਰੋਟੀ ਪਾਣੀ ਦਾ। ਹਾਂਜੀ।
ਮਿਹਨਤ ਕਰੋ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।